ਲੋ ਬਾਈ ਜੀ, ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰੀ ਹੋਣ ਜਾ ਰਿਹਾ ਆ ਕਿ ਰਿਟੇਲ ਦਾ ਹੈਂਡਲੂਮ ਦਾ ਸਾਰਾ ਦਾ ਸਾਰਾ ਸਮਾਨ ਤੁਹਾਨੂੰ ਇੱਥੇ ਮਿਲਣਾ ਹੈਗਾ ਜੀ ਹੋਲਸੇਲ ਰੇਟਾਂ ਦੇ ਵਿੱਚ। ਤੇ ਮੈਂ ਤੁਹਾਨੂੰ ਦੱਸਦਾ ਕਿ ਆਪਾਂ ਵਿਜ਼ਿਟ ਕਿੱਥੇ ਕੀਤਾ ਹੈ ਜੀ, ਹੈਂਡਲੂਮ ਬਾਜ਼ਾਰ, ਸ਼ਹਿਰ ਬਠਿੰਡਾ, ਕੱਪੜਾ ਮਾਰਕੀਟ ਦੇ ਵਿੱਚ ਤੁਸੀਂ ਆਉਣਾ ਆ ਔਰ ਬੜੇ ਘੈਂਟ ਘੈਂਟ ਜਿਹੇ ਆਫਰ ਇਹਨਾਂ ਨੇ ਲਾਏ ਹੋਏ ਆ। ਇੱਥੇ ਹਰ ਇੱਕ ਚੀਜ਼ ਤੁਹਾਨੂੰ ਹੋਲਸੇਲ ਰੇਟਾਂ ਤੇ ਮਿਲਣੀ ਹੈ। ਨੋਟ ਕਰ ਲਓ ਤੁਸੀਂ ਕਿੱਥੇ ਆਣਾ ਜੀ, ਜੈਨ ਸਭਾ ਵਾਲੀ ਗਲੀ ਹੈ ਕੱਪੜਾ ਮਾਰਕੀਟ ਦੇ ਵਿੱਚ, ਉਹਦੇ ਬਿਲਕੁਲ ਸਾਹਮਣੇ ਤੁਹਾਨੂੰ ਮਿਲ ਜੂਗਾ ਹੈਂਡਲੂਮ ਬਾਜ਼ਾਰ। ਇਹ ਹਾਂ, ਇੱਕ ਗੱਲ ਹੋਰ ਜੀ, ਡੱਬਵਾਲੀ ਵਾਲਿਆਂ ਦੇ ਨਾਂ ਤੇ ਬੜੇ ਮਸ਼ਹੂਰ ਨੇ ਇਹ, ਤੇ ਸਭ ਨੂੰ ਪਤਾ ਹੀ ਹੋਊਗਾ ਹੈਂਡਲੂਮ ਬਾਜ਼ਾਰ ਡੱਬਵਾਲੀ ਵਾਲਿਆਂ ਨੇ ਬੜੇ ਧਮਾਕੇਦਾਰ ਆਫਰ ਜਿਹੜੇ ਲਾ ਰੱਖੇ ਨੇ। ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਇੱਥੇ ਕੀ ਕੀ ਮਿਲੂਗਾ ਤੇ ਕੀ ਕੀ ਕਲੈਕਸ਼ਨ ਹੈ ਇਹਨਾਂ ਕੋਲ। ਆਜੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਮੈਂ ਸੁਣਿਆ ਹੈਗਾ ਆ ਵੀ ਡੱਬਵਾਲੀ ਵਾਲੇ ਜੀ ਰਿਟੇਲ ਦਾ ਸਮਾਨ ਦੇ ਰਹੇ ਨੇ ਹੋਲਸੇਲ ਰੇਟਾਂ ਤੇ।
ਇਹ ਸਹੀ ਸੁਣਿਆ ਤੁਸੀਂ ਜੀ, ਬਹੁਤ ਹੋਲਸੇਲ ਰੇਟਾਂ ਤੇ ਆਪਾਂ ਬੈੱਡਸ਼ੀਟਾਂ, ਕੰਬਲ ਸਭ ਕੁਝ ਦੇ ਰਹੇ ਹਾਂ ਜੀ।
ਓਕੇ, ਕੀ ਬਾਤ ਹੈ ਜੀ।
ਬਾਜ਼ਾਰ ਨਾਲੋਂ ਰੇਟ ਘੱਟ ਹੋਣਗੇ ਆਪਣੇ ਤੇ ਕੁਆਲਿਟੀ ਪੂਰੀ ਫਾਈਨ ਹੋਊਗੀ।
ਜੀ, ਵਾਓ, ਦਿਖਾਓਗੇ ਜੀ?
ਆਇਓ ਜੀ।
ਓਕੇ, ਆਜੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕੀ ਕੀ ਮਿਲਣਾ ਤੁਹਾਨੂੰ ਇੱਥੇ ਹੋਲਸੇਲ ਦੇ ਰੇਟਾਂ ਤੇ ਜੀ।
ਏਸੀ ਬਲੈਂਕਟ ਜੀ,
ਓਕੇ, ਕੀ ਬਾਤ ਹੈ ਜੀ, ਵਾਓ, ਪ੍ਰੀਮੀਅਮ ਕੁਆਲਿਟੀ ਜੀ।
ਪੂਰੀ ਫਾਈਨ ਕੁਆਲਿਟੀ ਹੋਊਗੀ। ਹਾਂਜੀ,
ਜੀ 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 ਜੀ, ਲੁੱਕ ਤੋਂ ਪਤਾ ਲੱਗ ਰਿਹਾ ਕਿ ਹਨਾ ਪ੍ਰੀਮੀਅਮ ਕੁਆਲਿਟੀ ਹੈ ਇਹ। ਜੀ ਜੀ ਜੀ,
ਬੈੱਡਸ਼ੀਟ ਆ ਗਈਆਂ ਵੀਰ ਜੀ।
ਬੈੱਡ ਸ਼ੀਟਸ ਜੀ। ਜੀ, ਅਗਰ ਮੈਂ ਗੱਲ ਕਰਾਂ ਨਾ, ਇਹ ਜਿਹੜੀਆਂ ਇਹਨਾਂ ਦੀ ਅਗਰ ਲੁੱਕ ਦੇਖੀ ਜਾਵੇ, ਇਹ ਬੈੱਡ ਸ਼ੀਟਸ ਤੁਸੀਂ ਲਗਜ਼ਰੀ ਹੋਮਸ ਦੇ ਵਿੱਚ ਦੇਖੀਆਂ ਹੋਣਗੀਆਂ, ਵੱਡੇ ਘਰਾਂ ਦੇ ਵਿੱਚ ਤੁਹਾਨੂੰ ਇਹ ਬੈੱਡ ਸ਼ੀਟਸ ਹੋ ਗਈਆਂ, ਕਰਟਨਸ ਹੋ ਗਏ, ਸਭ ਕੁਝ ਦੇਖਣ ਨੂੰ ਮਿਲੂਗਾ, ਜਿਹੜਾ ਕਿ ਤੁਹਾਨੂੰ ਇੱਥੇ ਮਿਲ ਜਾਣਾ ਬੜੇ ਹੀ ਘੱਟ ਪ੍ਰਾਈਸ ਦੇ ਵਿੱਚ। ਇੱਥੇ ਬਠਿੰਡੇ ਦੇ ਵਿੱਚ ਪਹਿਲੀ ਇੱਕ ਜਿਹੜੀ ਇਹ ਸ਼ੋਰੂਮ ਹੈਗਾ ਜਿੱਥੇ ਤੁਹਾਨੂੰ ਹੋਲਸੇਲ ਦੇ ਰੇਟਾਂ ਤੇ ਹਰ ਇੱਕ ਚੀਜ਼ ਮਿਲਣੀ ਆ ਬਹੁਤ ਹੀ ਘੱਟ ਜਿਹੇ ਪ੍ਰਾਈਸ 'ਚ ਤੇ ਪ੍ਰੀਮੀਅਮ ਕੁਆਲਿਟੀ। ਬਾਕੀ ਆ ਦੇਖ ਲਓ, ਤੁਹਾਨੂੰ ਦਿਖ ਹੀ ਰਿਹਾ ਹੈਗਾ ਵੀ ਕੀ ਕੀ ਤੁਹਾਨੂੰ ਇੱਥੇ ਮਿਲਣਾ। ਬਾਈ ਜੀ, ਬਾਕੀ ਥੋੜਾ ਹੋਰ ਦੱਸ ਵੀ ਦਿਓ।
ਬਾਕੀ ਆ ਜਿਵੇਂ ਵੀਰ ਜੀ ਕੰਫਰਟਰ ਹੈਗਾ, ਆ ਬੈੱਡ ਕਵਰ ਆ ਜਾਣਗੇ ਨਾਲ ਜੀ।
ਵਾਓ, ਕੀ ਬਾਤ ਹੈ, ਸੌਫਟ ਦੇਖੋ ਕਿੰਨਾ।
ਪ੍ਰੀਮੀਅਮ ਕੁਆਲਿਟੀ ਹੋਊਗੀ ਜਿਹੜੀ ਵੀ ਹੋਊਗੀ।
ਓਕੇ, ਵਾਓ,
ਆ ਟਾਵਲ ਆ ਗਏ ਵੀਰ ਜੀ, ਸਾਰੇ ਸਾਰੇ ਤਰ੍ਹਾਂ ਦੀ ਕੁਆਲਿਟੀ ਹੋਊਗੀ ਟਾਵਲਾਂ ਦੀ ਵੀਰ ਜੀ।
ਟਾਵਲ ਕਿੰਨਾ ਪਿਆਰਾ ਹੈ ਔਰ ਕਿੰਨਾ ਸੌਫਟ ਹੈ। ਇਹਨੂੰ ਅਗਰ ਜਦੋਂ ਆਪਾਂ ਫੀਲ ਕਰਦੇ ਹਾਂ, ਟੱਚ ਕਰਦੇ ਹਾਂ ਤਾਂ ਬਹੁਤ ਹੀ ਸੌਫਟ ਹੈ ਔਰ ਪਤਾ ਲੱਗਦਾ ਹੈ ਕਿ ਵਾਕਿਆ ਹੀ ਇਹਦੀ ਜਿਹੜੀ ਕੁਆਲਿਟੀ ਹੈ ਉਹ ਪ੍ਰੀਮੀਅਮ ਕੁਆਲਿਟੀ ਹੈਗੀ ਹੈ ਜੀ। ਇਹਦੇ ਵਿੱਚ ਦੇਖੋ ਪਿਆਰੇ ਪਿਆਰੇ ਡਿਜ਼ਾਈਨ ਆ, ਦੇਖੋ ਕਿੰਨੇ ਸੌਫਟ ਸੌਫਟ ਨੇਗੇ। ਤੇ ਇਹ ਚੀਜ਼ਾਂ ਤੁਹਾਨੂੰ ਮੋਸਟਲੀ ਦੇਖਣ ਨੂੰ ਮਿਲਦੀਆਂ ਹੋਣਗੀਆਂ 5 ਸਟਾਰ ਹੋਟਲਸ ਦੇ ਵਿੱਚ ਜਾਂ ਫਿਰ ਲਗਜ਼ਰੀ ਹੋਮ ਦੇ ਵਿੱਚ, ਜਿਹੜੀ ਚੀਜ਼ ਤੁਹਾਨੂੰ ਇੱਥੋਂ ਮਿਲ ਜਾਣੀ ਆ ਤੇ ਤੁਹਾਡੇ ਇਹ ਘਰ ਦੇ ਵਿੱਚ ਚਾਰ ਚੰਦ ਲੱਗ ਜਾਣੇ ਨੇ ਜੀ। ਇਸ ਤੋਂ ਇਲਾਵਾ
ਇਸ ਤੋਂ ਇਲਾਵਾ ਆਪਣੇ ਕੋਲੇ ਹਰ ਇੱਕ ਤਰ੍ਹਾਂ ਦੀ ਆਈਟਮਾਂ, ਜਿਵੇਂ ਕਰਟਨ ਵਗੈਰਾ ਹੋ ਗਏ ਜੀ, ਕੁਸ਼ਨ ਕਵਰ ਵਗੈਰਾ ਜੀ, ਸਾਰੀ ਹੈਂਡਲੂਮ ਦੀ ਆਈਟਮਾਂ ਸਾਰੀ ਪ੍ਰੋਪਰ ਮਿਲਣਗੀਆਂ।
ਓਕੇ ਜੀ,
ਹੈਂਡੀਕ੍ਰਾਫਟ ਆਈਟਮਾਂ ਵੀ ਆਪਾਂ ਨੂੰ ਮਿਲਣਗੀਆਂ ਜੀ ਇੱਥੇ।
ਓਕੇ ਜੀ ਜੀ ਜੀ,
ਜਿਵੇਂ ਹੁਣ ਟੇਬਲ ਕਵਰ ਵਗੈਰਾ ਜੀ, ਆਪਣੇ ਕੋਲੇ ਸਾਰੇ ਤਰ੍ਹਾਂ ਦੇ ਟੇਬਲ ਕਵਰ ਹੋਣਗੇ ਜੀ।
ਓਕੇ, ਕੀ ਬਾਤ ਹੈ ਜੀ, ਦਿਖਾ ਸਕਦੇ ਹਾਂ ਜੀ?
ਹਾਂਜੀ, ਜ਼ਰੂਰ ਜੀ, ਜ਼ਰੂਰ।
ਓਕੇ ਜੀ, ਕੀ ਬਾਤ ਹੈ, ਆ ਦੇਖ ਲਓ ਤੁਸੀਂ।
ਇਹ ਸਾਰੇ ਦੇ ਸਾਰੇ ਪ੍ਰੀਮੀਅਮ ਕੁਆਲਿਟੀ ਹੈ, ਬਿਲਕੁਲ ਜੀ।
ਪੂਰੀ ਪ੍ਰੀਮੀਅਮ ਕੁਆਲਿਟੀ ਹੋਊਗੀ ਜੀ।
ਜੀ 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 ਜੀ। ਇਸ ਤੋਂ ਇਲਾਵਾ ਜੀ?
ਇਸ ਤੋਂ ਇਲਾਵਾ ਜਿਵੇਂ ਆਪਣੇ ਕੋਲੇ ਲੇਡੀਜ਼ ਗਾਊਨ ਆ ਜਾਊਗਾ ਜੀ।
ਓਕੇ, ਲਾਈਕ ਇਹ ਤਾਂ ਮੈਨੂੰ ਲੱਗਦਾ ਵਾਸ਼ਰੂਮ ਦੇ ਵਿੱਚ ਯੂਜ਼ ਹੁੰਦਾ ਨਾ।
ਹਾਂਜੀ,
ਕੀ ਬਾਤ ਹੈ, ਆਹ ਚੀਜ਼ ਮੈਂ ਫਸਟ ਟਾਈਮ ਦੇਖੀ ਹੈ, ਬਹੁਤ ਹੀ ਪਿਆਰੀ ਹੈ ਜੀ। Wow, so nice. Okay okay, ਅਗਰ ਤੁਸੀਂ ਵਾਸ਼ਰੂਮ ਦੇ ਵਿੱਚ ਜਾ ਰਹੇ ਹੋ ਨਹਾਉਣ ਵਗੈਰਾ ਦੇ ਲਈ ਤਾਂ ਆਹ ਡਰੈਸ ਜਿਹੜੀ ਆ ਉੱਤੇ ਤੁਸੀਂ ਯੂਜ਼ ਕਰਨੀ ਆ, ਬੜੀ ਪਿਆਰੀ ਹੈ। ਮੈਂ ਇਹ ਚੀਜ਼ ਫਸਟ ਟਾਈਮ ਦੇਖੀ ਆ, ਮੈਨੂੰ ਕਿਤੇ ਵੀ ਇਹ ਚੀਜ਼ ਨਹੀਂ ਮਿਲੀ, ਸਿਰਫ ਇਹਨਾਂ ਕੋਲੋਂ ਮਿਲੀ। ਤਾਂ ਹੀ ਕਹਿ ਰਿਹਾ, ਜਿਹੜੀ ਚੀਜ਼ ਤੁਹਾਨੂੰ ਕਿਤੇ ਹੋਰ ਨਹੀਂ ਮਿਲਣੀ ਨਾ, ਉਹ ਤੁਹਾਨੂੰ ਇੱਥੇ ਹੀ ਮਿਲਣੀ ਆ ਹੈਂਡਲੂਮ ਬਾਜ਼ਾਰ ਤੇ। ਬਾਕੀ ਇਹ ਮਸ਼ਹੂਰ ਹੈਗੇ ਨੀਗੇ ਜੀ ਡੱਬ ਵਾਲਿਆਂ ਦੇ ਨਾਮ ਤੇ, ਤੁਸੀਂ ਵਿਜ਼ਿਟ ਕਰਨਾ ਇੱਥੇ। ਹੋਰ ਬਾਈ ਜੀ ਆਪਣੇ ਕੋਲ ਕੀ ਹੈ
ਆਪਣੇ ਕੋਲੇ ਹੋਰ ਬਹੁਤ ਆਈਟਮਾਂ ਹੋਣਗੀਆਂ ਜੀ।
ਜੀ?
ਜਿਵੇਂ ਪਰਦਿਆਂ ਦੀ ਆ ਡਿਸਪਲੇ ਆ ਗਈ ਜੀ, ਸਾਰੇ ਤਰ੍ਹਾਂ ਦੇ ਪਰਦੇ ਹੋਣਗੇ ਆਪਣੇ ਕੋਲੇ।
ਓਕੇ, ਵਾਓ,
ਕਿਸੇ ਵੀ ਤਰ੍ਹਾਂ ਦੀ ਚੀਜ਼ ਚਾਹੀਦੀ ਆਪਣੇ ਕੋਲ, ਰੇਟ ਘੱਟ ਤੇ ਚੀਜ਼ ਵਧੀਆ,
ਸਾਰੇ ਪ੍ਰੀਮੀਅਮ ਕੁਆਲਿਟੀ ਹੈ ਜੀ। ਜੀ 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 ਜੀ, ਜਿਹੜੀ ਕਿ ਘਰ ਨੂੰ ਚਾਰ ਚੰਦ ਲਾ ਦੂਗੀ। ਸੋ ਤੁਸੀਂ ਵਿਜ਼ਿਟ ਜ਼ਰੂਰ ਕਰਿਓ ਜੀ, ਬਾਲੇ ਸੋਹਣੇ ਆਫਰ ਲਾਏ ਆ। ਮੈਨੂੰ ਇੰਨਾ ਪਤਾ ਆ ਕਿ ਬਠਿੰਡੇ ਦੇ ਵਿੱਚ ਹੋਰ ਕੋਈ ਇਹਨਾਂ ਰੇਟਾਂ ਤੇ ਨਹੀਂ ਇਹ ਚੀਜ਼ਾਂ ਦੇ ਸਕਦਾ। ਹੈਂਡਲੂਮ ਦਾ ਸਾਰਾ ਸਮਾਨ ਤੁਹਾਨੂੰ ਇੱਥੇ ਮਿਲੂਗਾ।
ਸਾਰਾ ਸਮਾਨ ਮਿਲੂਗਾ ਜੀ।
ਜੀ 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 ਜੀ।
ਆ ਬੱਚਿਆਂ ਦਾ ਬੇਬੀ ਸੈੱਟ ਜੀ,
ਉਹ ਕੀ ਬਾਤ ਹੈ ਜੀ।
ਨਿਊ ਬੋਰਨ ਬੇਬੀ ਲਈ ਜੀ, ਆਪਾਂ ਕਿਸੇ ਨੂੰ ਗਿਫਟ ਕਰਨਾ ਜੀ ਤਾਂ ਪਿਓਰ ਕਾਟਨ ਦੀ ਬੈਸਟ ਚੀਜ਼ ਹੈ ਜੀ।
ਹਾਂਜੀ, ਬਿਲਕੁਲ ਜੀ। ਵਾਓ, ਸੋ ਕਿਊਟ।
ਇਹਨਾਂ 'ਚ ਤੁਹਾਨੂੰ ਕਲਰ ਆਪਸ਼ਨ ਵੀ 5-5 ਕਲਰ, 10-10 ਕਲਰ ਦੀ ਆਪਸ਼ਨ ਹੋਊਗੀ ਜੀ, ਪਿਓਰ Cotton quality.
ਠੀਕ ਹੈ, ਠੀਕ ਹੈ। Pure cotton ਦੇ ਵਿੱਚ 5-5 10-10 ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ। ਸੋ ਪਲੀਜ਼ ਮੇਰੀ ਰਿਕੁਐਸਟ ਹੈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਦਾ ਬੈਨੀਫਿਟ ਹੋ ਸਕੇ, ਕਿਉਂਕਿ ਆਪਾਂ ਨੂੰ ਘਰਾਂ ਦੇ ਲਈ ਸਮਾਨ ਦੀ ਲੋੜ ਹੁੰਦੀ ਹੈ, ਬੈੱਡ ਸ਼ੀਟ ਦੀ, ਮੋਸਟਲੀ ਕਰਟਨ ਦੀ, ਇਹਨਾਂ ਸਭ ਚੀਜ਼ਾਂ ਦੀ ਲੋੜ ਹੁੰਦੀ ਹੀ ਹੁੰਦੀ ਹੈ ਰੂਟੀਨ ਦੇ ਵਿੱਚ। ਤਾਂ ਇਸ ਕਰਕੇ ਜੀ ਜੇ ਤੁਸੀਂ ਵੀ ਸਮਾਨ ਲੈਣਾ, ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਘਰ ਵੀ ਐਦਾਂ ਰਿਚ ਲੁੱਕ ਆਵੇ, ਤਾਂ ਜ਼ਰੂਰ ਇੱਥੇ ਵਿਜ਼ਿਟ ਕਰੋ, ਕਿਉਂਕਿ ਇੱਥੇ ਪੈਸੇ ਘੱਟ ਲੱਗਣੇ ਆ ਪਰ ਚੀਜ਼ ਪੂਰੀ ਇੱਕ ਨੰਬਰ ਮਿਲਣੀ ਹੈ ਤੁਹਾਨੂੰ ਇੱਥੇ ਜੀ।
ਆਪਾਂ ਨੂੰ ਇਸ ਤੋਂ ਇਲਾਵਾ ਹੋਰ ਬਹੁਤ ਆਈਟਮਾਂ ਮਿਲ ਜਾਣਗੀਆਂ, ਜਿਵੇਂ ਕੰਫਰਟਰ ਸੈੱਟ ਏਸੀ 'ਚ ਯੂਜ਼ ਕਰਦੇ ਹਾਂ ਆਪਾਂ, ਸਾਰੀ ਚੀਜ਼ਾਂ ਮਿਲ ਜਾਣਗੀਆਂ ਪਿਓਰ ਕਾਟਨ ਦੇ।
ਜੀ, ਓਕੇ ਜੀ, ਓਕੇ, ਕੀ ਬਾਤ ਹੈ
ਆਹ ਦੇਖੋ,
ਜੀ। ਵਾਓ,
ਪਿਓਰ ਕਾਟਨ ਹੈ, ਕਲਰ ਫਾਸਟ ਹੈ ਜੀ, 15 ਕਲਰ ਦੀ ਆਪਸ਼ਨ ਹੈ। ਬੈੱਡ ਸ਼ੀਟ ਕਿੰਗ ਸਾਈਜ਼
15, ਵਾਓ, ਕੀ ਬਾਤ ਹੈ।
ਨਾਲ ਬੈੱਡ ਸ਼ੀਟ ਪਿਓਰ ਕਾਟਨ ਦੀ king size.
ਬੈੱਡ ਸ਼ੀਟ ਵੀ pure cotton, King size, ਕੀ ਬਾਤ ਹੈ ਬਈ ਜੀ। ਤੇ ਆ ਦੇਖ ਸਕਦੇ ਹੋ ਜੀ, ਬਾਕੀ ਕੈਮਰੇ ਨਾਲ ਘੁਮਾ ਦਿਓ ਜੀ, ਇੱਥੇ ਤੁਹਾਨੂੰ ਹਰ ਇੱਕ ਚੀਜ਼ ਮਿਲ ਜਾਣੀ ਹੈ ਹੈਂਡਲੂਮ ਦੀ। ਤੇ ਬਾਕੀ ਹੋਰ ਵੀ ਆਪਾਂ ਤੁਹਾਨੂੰ ਕੁਝ ਨਵਾਂ ਦਿਖਾ ਰਹੇ ਹਾਂ, ਬੜੀਆਂ ਵੱਖਰੀਆਂ ਤੇ ਪ੍ਰੀਮੀਅਮ ਕੁਆਲਿਟੀ ਦੀਆਂ ਇੱਥੇ ਤੁਹਾਨੂੰ ਜਿਹੜਾ ਇਹ ਸਾਰਾ ਸਮਾਨ ਮਿਲਣਾ ਆ। ਲਓ ਜੀ, ਹਾਂ,
ਇਹ ਤੁਹਾਨੂੰ ਕਿਸੇ ਕੋਲ ਨਹੀਂ ਮਿਲਣੇ ਆਰਟੀਕਲ ਜਿਹੜੇ ਸਾਡੇ ਕੋਲ ਮਿਲ ਜਾਣਗੇ।
ਓ ਕੀ ਬਾਤ ਹੈ, ਵਾਓ,
ਨਾਲ ਬੈੱਡ ਸ਼ੀਟ, ਨਾਲ ਬੈੱਡ ਸ਼ੀਟ।
ਬੈੱਡ ਸ਼ੀਟ ਨਾਲ ਹੈ, ਕੀ ਬਾਤ ਹੈ। ਦੇਖ ਸਕਦੇ ਹੋ ਜੀ। ਬਾਕੀ ਦਿਖਾਉਣ ਨੂੰ ਗੱਲ ਇਹ ਹੈਗੀ ਕਿ ਬਹੁਤ ਸਾਰਾ ਸਮਾਨ ਹੁੰਦਾ, ਜੇ ਦਿਖਾਉਣ ਲੱਗ ਗਏ ਨਾ ਤਾਂ ਸ਼ਾਮ ਇੱਥੇ ਹੀ ਪੈ ਜਾਣੀ ਆ।
ਇਸ ਕਰਕੇ ਤੁਸੀਂ ਬਸ ਵਿਜ਼ਿਟ ਕਰੋ, ਹਰ ਇੱਕ ਚੀਜ਼ ਦੇਖੋ, ਪਰਖੋ ਤੇ ਲੈ ਕੇ ਜਾਓ। ਮੈਨੂੰ ਇੰਨਾ ਪਤਾ ਵੀ ਜੇ ਤੁਸੀਂ ਇੱਥੇ ਵਿਜ਼ਿਟ ਕਰਦੇ ਹੋ, ਤੁਹਾਡਾ ਇੱਥੇ ਬੈਨੀਫਿਟ ਹੀ ਬੈਨੀਫਿਟ ਹੋਣਾ ਆ, ਕਿਉਂਕਿ ਇੱਥੇ ਤੁਹਾਡਾ ਅੱਧ 'ਚ ਹੀ ਤੁਹਾਨੂੰ ਉਹ ਚੀਜ਼ ਮਿਲ ਜਾਣੀ ਹੈ ਜਿਹੜੀ ਤੁਹਾਨੂੰ ਮਾਰਕੀਟ ਦੇ ਵਿੱਚ ਮਿਲਦੀ ਆ ਨਾ, ਵੀ ਮੰਨ ਕੇ ਚੱਲੋ 1000 1500 ਦੀ, ਉਹ ਮਿਲਣਾ ਤਾਂ ਇੱਥੇ 6-700 ਦੀ ਹੀ ਤੁਹਾਨੂੰ ਮਿਲ ਜਾਣੀ ਹੈ। ਇਸ ਕਰਕੇ ਟਾਈਮ ਨਾ ਖਰਾਬ ਕਰਦੇ ਹੋਏ ਤੁਸੀਂ ਵਿਜ਼ਿਟ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਤੇ ਬਾਈ ਜੀ, ਐਡਰੈਸ ਦੱਸ ਦਿਓ ਆਪਣਾ।
ਐਡਰੈਸ ਹਨੂੰਮਾਨ ਚੌਂਕ, ਨਿਊ ਕਲੋਥ ਮਾਰਕੀਟ, ਜੈਨ ਸਭਾ ਵਾਲੀ ਗਲੀ, ਹੈਂਡਲੂਮ ਬਾਜ਼ਾਰ।
ਜੀ। ਜੀ, ਹੁਣ ਸ਼ੇਅਰ ਵੀ ਜ਼ਰੂਰ ਕਰਿਓ, ਸਕਰੀਨ ਤੇ ਨੰਬਰ ਚੱਲਦੇ ਪਏ ਆ, ਅਗਰ ਜਾਣਕਾਰੀ ਹੋਰ ਲੈਣੀ ਹੈ ਕਾਲ ਕਰ ਸਕਦੇ ਹੋ।